ਗੁਰਮੁਖ ਢੂੰਡ ਢੂੰਡਿਆ ਹਰ ਸਜਣ ਲੱਧਾ ਰਾਮ ਰਾਜੇ। ਕੰਚਨ ਕਾਇਆ ਕੋਟ ਗਲ ਵਿੱਚ ਹਰ ਹਰ ਸੇਤਾ। ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਧਨ ਵੇਦਾ। ਦੁਰਭਾਗ ਬੜੇ ਹਰ ਪਾਇਆ, ਨਾਨਕ ਰਸ ਗੁਦਾ, ਨਾਨਕ ਰਸ ਗੁਦਾ।
ਸ਼ਲੋਕ ਮਹਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪੈਰ ਕੰਨ ਗੋਪਾਲ। ਗਹਿਣੇ ਪਉਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ। ਨਾਨਕ ਮੂਸੈ ਗਿਆਨ ਵਿਹੂਣੀ ਖਾਇ ਗਿਆ ਜਮ ਕਾਲ। ਮਹਲਾ ਪਹਿਲਾ।
ਵਾਰੀ ਚਲੀ ਚਲ ਗੁਰ ਪਹਿ ਲਨ ਫਿਰ ਸਿਰ। ਉਡ ਉਡ ਰਾਵਾ ਝਾਟਾ ਪਾਈ, ਵੇਖੈ ਲੋਕ ਲਸਿਆ ਕਰ ਜਾਏ। ਰੋਟੀਆਂ ਕਰ ਪੂਰਾ ਤਾਲ ਆਪ ਛੱਡ ਧਰਤੀ ਨਾਲ। ਗਾਵ ਗੋਪੀਆਂ ਗਾਵ ਗਾਨ ਗਾਵ ਸੀਤਾ ਰਾਜੇ ਰਾਮ। ਨਿਰਭਉ ਨਿਰੰਕਾਰ ਸਤਨਾਮ ਜਗ ਕੇ ਸਗਲ ਜਹਾਨ। ਸੇਵਕ ਸੇਵੈ ਕਰਮ ਚਲਾਉ ਭਿੰਨੀ ਰੈਣ ਜਨਮ ਜਾਉ। ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਖਾਏ ਪਾਰ। ਕੋਲੂ ਚੱਕੀ ਚੱਕ ਥਲਵਾਰ ਵੇ ਬਹੁਤ ਅਨੰਤ। ਲਾਟੂ ਮਥਾਂਗਿਆਂ ਕਾ ਪੰਕੀ ਪੌਦ ਲੈਣਾ ਸਾਹਾ। ਸੋਇ ਚਾਟ ਪਵਾਏ ਜੰਤ, ਨਾਨਕ ਪੌਦੇ ਅਗਣਤ ਅਨੰਤ। ਬੰਦਰ ਬੰਦ ਪਵਾਏ ਸੋਇ ਪੈ ਕਰਤ ਨਚੈ ਸਭ ਕੋਈ। ਨਚ ਨਚੈ ਸਚ ਚਲੈ ਸਰੋਇ ਉਠ ਨ ਜਾਈ ਸਿਧ ਨ ਹੋਈ। ਨਚਨ ਕੁਦ ਮਨ ਕਾ ਚਾਉ, ਨਾਨਕ ਜਿਨ ਮਨ ਭਉ ਤਿਨਾ ਮਨ ਭਉ। ਪਉੜੀ। ਨਾਮ ਨਿਰੰਕਾਰ ਹੈ। ਨਹਿ ਲਹਿ ਨਰਕ ਨ ਜਾਈਐ ਜਿਉ ਸਦਾ ਦੇਖਾਜੈ ਆਪ ਗਵਾਈਐ। ਜੇ ਲੋੜੈ ਚੰਗੈ ਆਪਣਾ ਕਰ ਪੁੰਨੋ ਨੀਚ ਸਦਾਈਐ। ਜੇ ਜਰਵਾਣਾ ਪਰ ਹਰੈ ਜਲ ਵੇਸ ਕਰੇ ਧਿਆਈਐ। ਕੋ ਰਹੈ ਨ ਪਰੀਐ ਪਾਈਐ, ਨ ਪਰੀਐ ਪਾਈਐ, ਨ ਪਰੀਐ ਪਾਈਐ।
ਪਉੜੀ। ਨਾਮ ਤੇਰਾ ਨਿਰੰਕਾਰ ਹੈ, ਨਹਿ ਲਹੈ ਨਰਕ ਨ ਜਾਈਐ। ਜਿਉ ਪਿੰਡ ਸਤਿ ਦੇ ਖਾਜੈ ਗਵਾਈਐ। ਜੇ ਲੋੜੈ ਚੰਗੈ ਆਪਣਾ ਕਰ ਪੁੰਨੁ ਨੀਚ ਸਦਾਈਐ। ਜੇ ਜਰਵਾਣਾ ਪਰ ਹਰੈ ਜਿਤ ਵੇਸ ਕਰੇਂਦੀ ਆਈਐ। ਕੋ ਰਹੈ ਨ ਪਰੀਐ ਪਾਈਐ, ਕੋ ਰਹੈ ਨ ਪਰੀਐ ਪਾਈਐ।
ਪੰਥ ਦਿਸਾ।